ਹਾਂ, ਉਹ ਤਾਂ 22 ਦਿਨ ਹੋ ਗਏ ਯਾਰ ਦਾਰੂ ਪੀਤੀ ਵੀ ਨਹੀਂ ਨਾ।
ਹਾਂ, ਹੁਣ ਆਪਾਂ ਹਾਂ, ਹੁਣ ਆਪਾਂ ਛੱਡ ਹੀ ਦੇ ਗਏ, ਆਪਾਂ 20 ਦਿਨ ਹੋ ਗਏ ਛੱਡੀ ਨੂੰ।
ਗੱਲ ਤਾਂ ਤੇਰੀ ਸਹੀ ਹੈ ਯਾਰ।
20 ਦਿਨ ਹੋ ਗਏ ਆਪਾਂ ਦਾਰੂ ਨਹੀਂ ਪੀਤੀ, ਆਪਣੀ ਕਿਹੜਾ ਜਾਨ ਨਿਕਲ ਗਈ। ਹਾਂ, ਹੋਰ ਯਾਰ ਐਵੇਂ ਹੈਗਾ ਆਪਾਂ।
ਹਾਂ, ਐਵੇਂ ਮੈਂ ਭਲ ਜੀ ਆ ਇਹ। ਮੈਂ ਤਾਂ ਕਹਿੰਦਾ ਛੱਡ ਯਾਰ, ਸਹੁੰ ਪਾ ਕੇ ਤੇ ਕਰ ਵਾਦਾ ਯਾਰ।
ਹੋਰ ਸਹੀ ਗੱਲ, ਵਾਅਦਾ ਕਰ।
ਚੱਲ ਯਾਰ, ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ, ਠੀਕ ਹੈ?
ਠੀਕ ਹੈ, ਨਹੀਂ ਪੀਣੀ।
ਚੱਲ ਹੋ ਗਈ ਗੱਲ, ਨਿਬੜਿਆ ਕੰਮ ਯਾਰ।
ਹੋਰ ਯਾਰ।
ਚੰਗਾ ਝੋਨਾ ਹਨਾ। ਹਾਂ
ਇਹ ਮੀਂਹ ਨਾ ਖਰਾਬ ਕਰਦੇ ਪਾਈ ਯਾਰ, ਦੋ ਤਿੰਨ ਦਿਨ ਨਾ ਮੀਂਹ ਜ਼ਿਆਦਾ ਚੱਲ।
ਹਾਂ, ਝੜ ਜਾ ਬਣਾਈ ਬੈਠਾ। ਚਲੋ ਪ੍ਰਮਾਤਮਾ ਇਸੇ ਨੂੰ ਫਿਕਰ ਆ ਯਾਰ ਸਾਰਾ ਕਿ ਨਹੀਂ।
ਇੱਕ ਉੱਤੋਂ ਪੰਜਾਬ ਦਾ ਨੁਕਸਾਨ ਬਹੁਤ ਹੋ ਗਿਆ ਹੜ੍ਹ
ਹਾਂ ਹਾਂ, ਆਹ ਕਿਵੇਂ ਭੱਜਿਆ ਜਾਂਦਾ ਏਡਾ ਤੇਜ਼ੀ ਨਾਲ ਡਾਕਟਰ?
ਡਾਕਟਰ
ਹਾਂ, ਬੋਲ ਮਾ ਡਾਕਟਰ ਮੁੜੀ ਵਾਲਾ ਆ।
ਮੁੜ ਕੇ
ਆਉਂਦਾ ਆ ਗਿਆ, ਪੁੱਛਦੇ ਆਪਾਂ। ਹਾਂ। ਕੀ ਗੱਲ ਦੀਪੇ, ਬੜਾ ਤੇਜ਼ੀ ਨਾਲ ਭੱਜਿਆ ਜਾਂਦਾ?
ਓਏ ਬਾਈ, ਸੋਨੂੰ ਨਹੀਂ ਪਤਾ ਯਾਰ, 22 ਦਿਨਾਂ ਬਾਅਦ ਤਾਂ ਠੇਕੇ ਖੁੱਲੇ ਆ ਯਾਰ। ਮੇਰੇ ਤਾਂ ਕੀੜੇ ਨੱਚੀ ਜਾਂਦੇ ਆ, ਨਾਰੇ ਲਾਈ ਜਾਂਦੇ ਆ, ਆਪਾਂ ਤਾਂ ਚੱਲੇ ਆ।
ਖੁੱਲ ਗਏ ਠੇਕੇ ਯਾਰ?
ਖੁੱਲ ਗਏ, ਉਹ ਕਹਿ ਕੇ ਗਿਆ ਖੁੱਲ ਗਏ ਹੋਣੇ, ਕਮਾਲ ਹੋ ਗਈ ਹੈ ਨਾ।
ਕਮਾਲ ਹੋ ਗਈ ਯਾਰ। ਰਾਤ ਜਗ੍ਹਾ ਤੋਂ ਹੋ ਗਿਆ ਫਿਰ ਕਿਉਂ ਗਿਆ। ਮੰਨ ਲਾ ਆਪਾਂ ਸ਼ਰਾਬ ਪੀਣੀ ਛੱਡੀ ਆ ਤਾਂ ਆਪਾਂ ਠੇਕੇ ਤੇ ਤਾਂ ਜਾ ਹੀ ਸਕਦੇ ਆ, ਠੇਕਾ ਤਾਂ ਵੇਖ ਹੀ ਸਕਦੇ ਆ।
ਹਾਂ ਹਾਂ, ਜਾ।
ਹੈਂ, ਚੱਲ ਆਪਾਂ ਵੇਖ ਆਉਂਦੇ ਆ, ਆ ਚੱਲੀਏ। ਐਵੇਂ ਉਦਾਸ ਹੋਣ ਵਾਲੀ ਕਿਹੜੀ ਗੱਲ ਆ ਯਾਰ। ਰੂਹ ਖੁਸ਼ ਹੋ ਗਈ ਯਾਰ ਅੱਜ ਠੇਕਾ ਵੇਖ ਕੇ ਨਾ, ਬੜਾ ਯਾਰ ਚਾਅ ਹੀ ਚੜ ਗਿਆ ਮੈਂ ਨਾ।
ਅੱਜ ਬੜੇ ਦਿਨਾਂ ਬਾਅਦ ਖੁੱਲਾ ਦੇਖਿਆ ਨਾ। ਮੇਰੀ ਗੱਲ ਸੁਣ, ਆਪਾਂ ਦਾਰੂ ਪੀਣੀ ਤਾਂ ਹੈ ਨਹੀਂ, ਤੇ ਬੋਤਲ ਲੈ ਤਾਂ ਸਕਦੇ ਹਾਂ।
ਲੈ ਤਾਂ ਸਕਦੇ ਆ ਆਪਾਂ, ਲੱਗੇ ਫਿਰ ਚੱਲ ਬਈ।
ਹਾਂ, ਲੈ ਲਈਏ ਫਿਰ ਇੱਕ, ਲੈ ਚੱਲ।
ਆ ਦਿਓ ਬਾਈ ਬੋਤਲ।
ਬਾਈ ਦਿਓ 100 ਰੁਪਏ ਦੀ ਇੱਕ।
ਠੀਕ ਹੈ ਬਾਈ।
ਠੀਕ ਆ ਬਾਈ, ਧੰਨਵਾਦ। ਬਾਈ ਹੁਣ ਆਪਾਂ ਬੋਤਲ ਲੈ ਤਾਂ ਲਈ, ਤੇ ਹੁਣ ਆਪਾਂ ਹੱਥ ਤੇ ਤਾਂ ਬਹਿ ਸਕਦੇ ਹਾਂ ਇਹਨੂੰ ਲੈ ਕੇ।
ਹਾਂ, ਹਾਤੇ ਤੇ ਕੀ ਪੀਣੀ ਨਹੀਂ ਆਪਾਂ ਯਾਰ, ਹਾਤੇ ਤਾਂ ਬੈਠ ਹੀ ਸਕਦੇ ਆ ਆਪਾਂ।
ਹਾਂ, ਆਪਾਂ ਕਿਹੜਾ ਪੀਣੀ ਹੈ। ਹਾਂ ਹਾਂ ਹਾਂ,
ਬੈਠ ਜਾਂਦੇ ਇੱਥੇ ਪੱਪੂ ਕੋਲੇ, ਬਾਈ ਕੋਲੇ। ਹੋਰ ਚਲੋ ਯਾਰ।
ਹੋਰ ਬਹਿ ਜਾਂਦੇ। ਬਾਈ ਆਪਾਂ ਪੀਣੀ ਤਾਂ ਹੈ ਨਹੀਂ, ਤੇ ਆਪਾਂ ਗਲਾਸਾਂ 'ਚ ਪਾ ਕੇ ਤੈਨੂੰ ਰੱਖ ਸਕਦੇ ਹਾਂ।
ਹਾਂ, ਗਲਾਸਾਂ 'ਚ ਪਾ ਕੇ ਰੱਖਣ ਦਾ ਤਾਂ ਕੋਈ ਹਰਜ ਨਹੀਂਗਾ।
ਐਂ ਪਾਈ ਤਾਂ ਉਹ ਵੀ ਬੁਰੀ ਲੱਗਦੀ ਹੈ।
ਨਹੀਂ ਨਹੀਂ, ਆਪਾਂ ਕਹਿ ਦਿੰਦੇ ਆ ਬਾਈ ਇੱਥੇ ਦੋ ਗਲਾਸ ਲਿਆਈ। ਇੱਕ ਗੱਲ ਹੈ ਬਾਈ ਯਾਰ, ਮੈਂ ਸੋਚੀ ਵੀ ਮੰਨ ਲਾ ਆਪਾਂ ਚਲ ਵਾਅਦਾ ਕਰਿਆ, ਸਹੁੰ ਪਾਈ ਆ ਵੀ ਦਾਰੂ ਪੀਣੀ ਨਹੀਂ ਹਨਾ, ਤੇ ਆਪਾਂ ਇੱਕ ਦੂਜੇ ਨੂੰ ਤਾਂ ਪਿਆ ਹੀ ਸਕਦੇ ਆ।
ਹੂੰ ਹੂੰ, ਨਹੀਂ ਪੀਣੀ। ਹਾਂ, ਇਹ ਗੱਲ ਸਹੀ ਹੈ ਨਾ।
ਹੈਂ, ਤੇ ਫਿਰ ਡੀਕ ਕਾਹਦੀ ਹੈ?
ਹਾਂ, ਚੱਕ ਫਿਰ
ਲੈ ਆ ਲੈ ਮਿੱਤਰਾ।
ਚੱਕ।
有人。